ਇਲੈਕਸ਼ਨ ਚੋਣ ਪ੍ਰਚਾਰ ਦੇ ਆਖਰੀ ਦਿਨ ਕੁਲਦੀਪ ਸਿੰਘ ਢਾਲੀਵਾਲ ਦਾ ਰੋਡ ਸ਼ੋਅ ਰਿਹਾ ਕਾਮਯਾਬ ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਬੀਤੇ ਦਿਨ ਇਲੈਕਸ਼ਨ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਸੋ ਕੁਲਦੀਪ ਸਿੰਘ ਢਾਲੀਵਾਲ ਜੋ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੋਂ ਦਾਵੇਦਾਰ ਹਨ ਉਹਨਾਂ ਵੱਲੋਂ ਅੰਮ੍ਰਿਤਸਰ ਹਲਕੇ ਵਿੱਚ ਰੋਡ ਸ਼ੋਅ ਕੱਢ ਕੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਸ ਰੋਡ ਸ਼ੋਅ ਵਿੱਚ ਉਹਨਾਂ ਦੇ ਨਾਲ ਘਟੋ ਘਟ 150 ਤੋਂ 200 ਗੱਡੀਆਂ ਦਾ ਕਾਫਲਾ ਗੁਰਦੁਆਰਾ ਵੀਰ ਸਾਹਿਬ ਮੱਤੀਵਾਲ ਤੋਂ ਟਾਲੀ ਸਾਹਿਬ ਚੁਂੰਡਾ ਦੇ ਵੀ ਕਤੋਂ ਨੰਗਲ ਮਜੀਠਾ ਚੇਤਨਪੁਰ ਆਦ ਪਿੰਡਾਂ ਰਾਹੀਂ ਹੁੰਦਾ ਹੋਇਆ ਖਾਸੇ ਵਿੱਚ ਖਤਮ ਹੋਇਆ ਇਸ ਕਾਫਲੇ ਵਿੱਚ ਮਜੀਠੇ ਹਲਕੇ ਤੋਂ ਸਦਾ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠਿਆ ਅਤੇ ਸਦਾ ਤਲਬੀਰ ਸਿੰਘ ਜੀ ਗਿਲ ਤੋਂ ਉਹਨਾਂ ਤੋਂ ਇਲਾਵਾ ਹੋਰ ਪਾਰਟੀ ਵਰਕਰਾਂ ਦਾ ਵੀ ਕਾਫੀ ਵੱਡਾ ਸਹਿਯੋਗ ਰਿਹਾ ਮਜੀਤੇ ਹਲਕੇ ਤੋਂ ਕੈਮਰਾਮੈਨ ਕਬੀਰ ਸਿੱਧੂ ਦੇ ਨਾਲ ਪਿੰਚ ਕਲੇਰ ਦੀ ਖਾਸ ਰਿਪੋਰਟ ਤੇ ਵਧੇਰੇ ਜਾਣਕਾਰੀ ਲਈ ਹੋਰ ਖਬਰਾਂ ਲਈ ਦੇਖਦੇ ਰਹੋ ਪਬਲਿਕ ਪ੍ਰਾਈਮ ਅੱਜ ਅੱਜ ਰੋਡ ਸ਼ੋਅ ਕਰਦੇ ਪੂਰੇ ਬਿਆਤੀ ਦੇ ਚਾਦੇ ਹਲਕੇ ਵਿੱਚ ਵਜੀਠਾ ਰਨਾਲਾ ਦਾ ਹਟਾ ਦੀ ਆਖਰੀ ਵਾਰ ਅੱਜ ਸਲਾਮ ਕਰ ਬਰੋਡੀਆਂ ਨੂੰ ਕੀ ਕਾੜਨਾ ਹੋਏ ਕਿ ਜੇ ਤੁਹਾਡਾ ਕੀ ਸਿਚੁਏਸ਼ਨ ਜਿੱਤੇ ਕੋਈ ਸੁਨੇਹ ਦੀ ਬਹੁਤ ਵੱਡੀ ਲੀਡ ਨਾਲ ਜਿੱਤਦੀ ਆ ਮਾਦੀਪਾ ਅੱਛਾ